ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਕਾਂਡ ਅੱਠਵਾਂ, ਬਾਬਾ ਜੀ ਵੱਲੋਂ ਜ਼ਿੰਦਗੀ'ਚ ਕੀਤੇ ਮਹਾਨ ਕੰਮ। ਬਾਬਾ ਬੁੱਢਾ ਜੀ ਵੱਲੋਂ ਗੁਰੂ ਘਰ ਦੀ ਸੇਵਾ ਕਰਦਿਆਂ ਕਈ ਮਹਾਨ ਕੰਮ ਕੀਤੇ ਗਏ। ਕੋਈ ਵੀ ਕੰਮ ਓਨਾ ਚਿਰ ਅਧੂਰਾ ਸਮਝਿਆ ਜਾਂਦਾ, ਜਿੰਨਾ ਚਿਰ ਉਸ ਪਰ ਬਾਬਾ ਬੁੱਢਾ ਜੀ ਦੀ ਮੋਹਰ ਛਾਪ ਨਾ ਲੱਗਦੀ। ਬਾਬਾ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਬਣਨ ਵਾਲੀ ਬਾਉਲੀ ਦੇ ਆਰੰਭ ਕਰਵਾਉਣ ਅਤੇ ਸਿਰੇ ਚੜ੍ਹਾਉਣ ਵਿੱਚ ਭਾਰੀ ਹਿੱਸਾ ਪਾਇਆ। ਅੰਮ੍ਰਿਤਸਰ ਵਿਖੇ ਸ੍ਰੀ ਗੁਰੂ ਅਮਰਦਾਸ ਜੀ ਦੀ ਨਿਸ਼ਾਨਦੇਹੀ ਪਰ ਸਰੋਵਰ ਖੁਦਵਾਉਣੇ ਤੇ ਸ਼ਹਿਰ ਵਸਾਉਣ ਲਈ ਸਭ ਤੋਂ ਪਹਿਲਾਂ ਬਾਬਾ ਜੀ ਨੇ ਹੀ ਮੌਲੀ ਗੱਡੀ ਸੀ। ਫਿਰ ਜਦ ਅੰਮ੍ਰਿਤ ਸਰੋਵਰ ਤੇ ਮੰਦਰ ਦੀ ਸੇਵਾ ਆਰੰਭ ਹੋਈ, ਤਦ ਵੀ ਬਾਬਾ ਜੀ ਵੱਲੋਂ ਆਪਣਿਆਂ ਪੁੱਤਾਂ ਪੋਤਰਿਆਂ ਸਮੇਤ ਸੇਵਾ ਵਿੱਚ ਹਿੱਸਾ ਲਿਆ ਅਤੇ ਚੜ੍ਹਦੇ ਪਾਸੇ ਵੱਲ ਸਰੋਵਰ ਦੀ ਬਾਹੀ ਮੁਕੰਮਲ ਕਰਵਾਉਣ ਲਈ ਬਾਬਾ ਜੀ ਨੇ ਇੱਥੇ ਹੀ ਇੱਕ ਬੇਰੀ ਹੇਠ ਪੱਕੇ ਡੇਰੇ ਲਾ ਦਿੱਤੇ ਅਤੇ ਸਰੋਵਰ ਮੁਕੰਮਲ ਹੋਣ ਤੱਕ ਸੇਵਾ ਕਰਦੇ ਰਹੇ। ਇਹ ਬੇਰੀ ਅੱਜ ਤੱਕ ਕਾਇਮ ਹੈ, ਭਾਵੇਂ ਕਿ ਹੁਣ ਇਸ ਨੂੰ ਖੜ੍ਹਿਆ ਰੱਖਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਹੇਠ ਚੱਲ ਰਹੀ ਮੈਨੇਜਮੈਂਟ ਵੱਲੋਂ ਕਾਫੀ ਠੁੰਮਣੇ ਦੇਣੇ ਪੈ ਰਹੇ ਹਨ। ਲੋਕ ਇੰਜ ਬੇਰੀ ਵਾਲੇ ਅਸਥਾਨ ਪਰ ਬੜੀ ਸ਼ਰਧਾ ਨਾਲ ਮੱਥੇ ਟੇਕਦੇ ਹਨ। ਇਸ ਤੋਂ ਇਲਾਵਾ ਬਾਬਾ ਬੁੱਢਾ ਜੀ ਮਹਾਰਾਜ ਗੁਰੂ ਘਰ ਦੀ ਸੇਵਾ ਸਦਕਾ ਗੱਲਬਾਤ ਵਿੱਚ ਇੰਨੇ ਨਿਪੁੰਨ ਹੋ ਚੁੱਕੇ ਸਨ ਕਿ ਕੋਈ ਸਿਆਣੇ ਤੋਂ ਸਿਆਣਾ ਤੇ ਵਿਦਵਾਨ ਤੋਂ ਵਿਦਵਾਨ ਵੀ ਉਹਨਾਂ ਦਾ ਪ੍ਰਭਾਵ ਕਬੂਲਣ ਤੋਂ ਬਿਨਾਂ ਨਹੀਂ ਸੀ ਰਹਿ ਸਕਦਾ। ਇਸ ਦਾ ਸਬੂਤ ਉਸ ਵਕਤ ਮਿਲਿਆ ਜਦ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਅਕਬਰ ਬਾਦਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਆਇਆ। ਜਦ ਕੋਈ ਪ੍ਰਤਿਸ਼ਠ ਸੱਜਣ ਗੁਰੂ ਘਰ ਆਉਂਦਾ ਤਾਂ ਉਸ ਨਾਲ ਗੱਲਬਾਤ ਕਰਨਾ, ਉਸ ਦੀ ਆਓ ਭਗਤ ਕਰਨੀ, ਰਿਹਾਇਸ਼ ਤੇ ਲੰਗਰ ਦਾ ਪ੍ਰਬੰਧ ਕਰਨਾ ਅਥਵਾ ਸਨਮਾਨ ਦੇਣਾ ਆਦਿ ਸਭ ਬਾਬਾ ਜੀ ਦੀਆਂ ਜ਼ਿੰਮੇਵਾਰੀਆਂ ਸਮਝੀਆਂ ਜਾਂਦੀਆਂ ਸਨ ਅਤੇ ਉਹ ਵੀ ਇਹਨਾਂ ਗੁਰੂ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨਾਲੋਂ ਵੀ ਵੱਧ ਕੇ ਨਿਭਾਉਂਦੇ। ਜਦ ਅਕਬਰ ਬਾਦਸ਼ਾਹ ਆਇਆ ਤਾਂ ਬਾਬਾ ਜੀ ਮਹਾਰਾਜ, ਜੋ ਕਿ ਉਸ ਵਕਤ 60-65 ਸਾਲ ਦੇ ਸਨ, ਵੱਲੋਂ ਅਕਬਰ ਬਾਦਸ਼ਾਹ ਅਤੇ ਉਸ ਦੇ ਅਹਿਲਕਾਰਾਂ ਨੂੰ ਜੀ ਆਇਆਂ ਆਖਦਿਆਂ ਹੋਇਆਂ ਉਹਨਾਂ ਨਾਲ ਕੀਤੀ ਗੱਲਬਾਤ ਵਿੱਚ ਉਹਨਾਂ ਨੂੰ ਸਮਝਾਇਆ ਕਿ ਗੁਰੂ ਘਰ ਸਭ ਦਾ ਸਾਂਝਾ ਤੇ ਇੱਥੇ ਊਚ ਨੀਚ ਜਾਂ ਵੱਡੇ ਛੋਟੇ ਦਾ ਕੋਈ ਸਵਾਲ ਨਹੀਂ, ਸਗੋਂ ਸਭ ਨਾਲ ਇੱਕੋ ਜਿਹਾ ਵਰਤਾਓ ਕੀਤਾ ਜਾਂਦਾ ਹੈ, ਇੱਕੋ ਜਿਹਾ ਲੰਗਰ ਵਰਤਾਇਆ ਜਾਂਦਾ ਹੈ ਅਤੇ ਇੱਕੋ ਜਿਹਾ ਹੀ ਉਪਦੇਸ਼ ਦਿੱਤਾ ਜਾਂਦਾ। ਇਹ ਗੱਦੀ ਕਿਸੇ ਹਿੰਦੂ ਮੁਸਲਮਾਨ ਦੀ ਨਹੀਂ, ਸਗੋਂ ਸਭ ਦੀ ਸਾਂਝੀ ਹੈ। ਬਾਬਾ ਜੀ ਦੀਆਂ ਗੱਲਾਂ ਬਾਤਾਂ ਤੋਂ ਅਕਬਰ ਬਾਦਸ਼ਾਹ ਤੇ ਉਸਦੇ ਅਹਿਲਕਾਰ ਬਹੁਤ ਪ੍ਰਭਾਵਿਤ ਹੋਏ ਅਤੇ ਹੈਰਾਨ ਵੀ ਕਿ ਕਿਵੇਂ ਇੱਕ ਸਾਦਾ ਜਿਹਾ ਖੱਦਰ ਦੇ ਕੱਪੜਿਆਂ ਵਾਲਾ ਬੁੱਢਾ ਬੰਦਾ ਕਿਸ ਤਰ੍ਹਾਂ ਵਿਦਵਤਾ ਭਰਪੂਰ ਗੱਲਾਂ ਕਰ ਰਿਹਾ ਹੈ। ਅਕਬਰ ਬਾਦਸ਼ਾਹ ਪਰ ਬਾਬਾ ਜੀ ਵੱਲੋਂ ਪਾਏ ਗਏ ਪ੍ਰਭਾਵ ਦਾ ਹੀ ਅਸਰ ਸੀ ਕਿ ਅਕਬਰ ਬਾਦਸ਼ਾਹ ਗੁਰੂ ਜੀ ਦੇ ਨਾਂ ਕਰਨ ਪਰ ਵੀ 84 ਪਿੰਡਾਂ ਦੀ ਜਗੀਰ ਦਾ ਪੱਟਾ ਲਿਖ ਕੇ ਗੁਰੂ ਘਰ ਨੂੰ ਦੇ ਗਿਆ ਸੀ।
ਤੇ ਨਿਮਰਤਾ ਨਾਲ ਬੇਨਤੀ ਕਰਕੇ ਗਿਆ ਸੀ ਕਿ ਤੁਸੀਂ ਇਹ ਮੇਰੇ ਵੱਲੋਂ ਲੰਗਰ ਵਿੱਚ ਪਾਇਆ ਹਿੱਸਾ ਸਮਝ ਕੇ ਹੀ ਪ੍ਰਵਾਨ ਕਰ ਲਓ। ਬਾਬਾ ਜੀ ਦੇ ਮੂੰਹੋਂ ਨਿਕਲੇ ਬਚਨ ਸੱਤ ਹੁੰਦੇ ਸਨ। ਇਸ ਬਾਬਤ ਕਈ ਕਹਾਣੀਆਂ ਪ੍ਰਚਲਿਤ ਹਨ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਵੀ ਬਾਬਾ ਜੀ ਦੇ ਬਚਨਾਂ ਸਦਕਾ ਹੀ ਹੋਇਆ ਸੀ। ਇਸ ਤੋਂ ਇਲਾਵਾ ਬਾਬਾ ਜੀ ਨੇ ਗੁਰੂ ਦੀ ਕਿਰਪਾ ਨਾਲ ਕਈ ਰੋਗੀਆਂ ਦੇ ਰੋਗ ਵੀ ਦੂਰ ਕੀਤੇ। ਗੱਲ ਕੀ, ਬਾਬਾ ਜੀ ਦੇ ਲੋਕਾਂ ਪਰ ਕੀਤੇ ਉਪਕਾਰ ਗਿਣਿਆਂ ਗਿਣੇ ਨਹੀਂ ਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।